ਇਹ ਖਬਰ ਮੀਆਂਮਾਰ ਨਾਲ ਸੰਬੰਧਿਤ ਹੈ ਕਿ ਉੱਥੋਂ ਪੰਜ ਸੌ ਦੇ ਕਰੀਬ, ਪੰਜ ਸੌ ਤੋਂ ਵੀ ਵੱਧ ਭਾਰਤੀਆਂ ਨੂੰ ਵਾਪਸ ਕੱਢਿਆ ਗਿਆ ਜਾਂ ਵਾਪਸ ਲਿਆਂਦਾ ਗਿਆ। ਗੁਜਰਾਤ ਸੂਬੇ ਨਾਲ ਸੰਬੰਧਿਤ ਇੱਕ ਵਿਅਕਤੀ ਹੈ ਜੀ ਹਿਤੇਸ਼,
ਹੂੰ ਹੂੰ
ਉਹਦਾ ਉੱਥੇ ਸੈਂਟਰ ਚੱਲਦਾ ਕੋਈ, ਉਹਨੇ ਅਜਿਹੀ ਕੋਈ ਇਸ਼ਤਿਹਾਰਬਾਜ਼ੀ ਕੀਤੀ ਤੇ ਬੱਚਿਆਂ ਨੂੰ ਲੁਭਾਉਣੇ ਵਾਅਦੇ ਹੋ ਗਏ ਤੇ ਉਹਦੇ ਵਿੱਚੋਂ ਇਸ਼ਤਿਹਾਰ ਹੋ ਗਏ ਤੇ ਸਿਲੈਕਟ ਹੋ ਗਏ ਜੀ।
ਹੂੰ
ਉਹਨੇ ਬਕਾਇਦਾ ਤੌਰ ਤੇ ਉਹਨਾਂ ਨਿਆਣਿਆਂ ਦੇ ਲਈ ਥਾਈਲੈਂਡ ਦੀਆਂ ਟਿਕਟਾਂ ਭੇਜੀਆਂ। ਥਾਈਲੈਂਡ ਤੋਂ ਉਹਨਾਂ ਨੂੰ ਬਾਏ ਰੋਡ ਮਿਆਂਮਾਰ ਲਿਜਾਇਆ ਗਿਆ, ਉਹਦੀ ਹੱਦ ਪਾਰ ਕਰਕੇ ਉਹਨਾਂ ਨੂੰ ਉੱਥੋਂ ਨਦੀ ਤੋਂ ਪਾਰ ਕਰਾ ਕੇ ਸਿੱਧੇ ਜੰਗਲ 'ਚ ਲਿਜਾਇਆ ਗਿਆ ਤੇ ਜੰਗਲ ਦੇ ਵਿੱਚ ਵਿਚਕਾਰ ਕਹਿੰਦੇ ਇੱਕ ਆਲੀਸ਼ਾਨ ਮਹਿਲਨੁਮਾ, ਮਤਲਬ ਬੰਗਲੋ ਕਹਿ ਲਓ ਜਾਂ ਕੋਠੀ ਕਹਿ ਲਓ ਜਾਂ ਮਤਲਬ ਬੜੀ ਇਮਾਰਤ ਕਹਿ ਲਓ, ਜਿਹਦੇ ਵਿੱਚ ਉਹਦੇ ਕਾਲ ਸੈਂਟਰ ਟਾਈਪ ਤੇ ਹੈ ਨਾ ਤਕਨੀਕੀ ਜਿਹੜੇ ਸੈਂਟਰ, I T centre type ਅਜਿਹਾ ਕੰਮ ਚੱਲਦਾ ਜੀ।
ਹੂੰ
ਤੇ ਜਦੋਂ ਬੱਚੇ ਉੱਥੇ ਪਹੁੰਚ ਜਾਂਦੇ ਨੇ ਤਾਂ ਉੱਥੇ ਉਹ ਗੁਲਾਮ, ਬੰਧੂਆ ਮਜ਼ਦੂਰ ਇਸ ਪ੍ਰਕਿਰਿਆ 'ਚ ਬਣ ਜਾਂਦੇ ਨੇ। ਉੱਥੇ ਜਿਨ੍ਹਾਂ ਨੂੰ ਪਝੱਤਰ ਹਜ਼ਾਰ ਦੀ ਤਨਖਾਹ ਦਾ ਸਬਜ਼ ਬਾਗ ਸੀ, ਉਹ ਉੱਥੇ ਗੁਲਾਮ ਬਣਾਏ ਗਏ।
ਜੀ।
ਇੱਕੋ ਤਰ੍ਹਾਂ ਦਾ ਮਾਲ ਮਿਲੂਗਾ ਜੀ, ਖਾਣੀ ਆ ਖਾਓ, ਤੁਸੀਂ ਵੈਜ ਹੋ ਨਹੀਂ ਹੋ ਕੋਈ ਪਤਾ ਨਹੀਂ, ਨਾਨ ਵੈਜ ਪਿਆ ਹੀ ਖਾਣਾ ਪਊਗਾ, ਹੈਂ ਜ਼ਿਆਦਾ ਚੀਪੀ ਕੀਤੀ ਤਾਂ ਕੁੱਟਮਾਰ ਵੀ ਹੁੰਦੀ ਸੀ।
ਹੂੰ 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 ਹੂੰ
ਤੇ ਉੱਥੇ ਜਾ ਕੇ ਨਿਕਲਿਆ ਕੀ ਕਿ ਸਤਾਸੀ ਲੱਖ ਦੀ ਜੇ ਠੱਗੀ ਕਰੋਗੇ ਤਾਂ ਉਹਦੀ ਐਵਰੇਜ ਸੱਤ ਲੱਖ ਦਾ ਤੁਹਾਨੂੰ ਇਨਸੈਂਟਿਵ ਮਿਲੂਗਾ। ਉਹ ਠੱਗੀ ਦੀ I T company ਹੈ, ਠੱਗਪਣਾ ਸਿਖਾਉਂਦੀ ਹੈ, ਟ੍ਰੇਨਡ ਕਰਦੀ ਹੈ ਉਹਦੇ ਲਈ।
ਹੂੰ ਹੂੰ
ਤੇ ਉਹ ਸੱਤ ਲੱਖ ਜਿਹੜਾ ਮਿਲਣਾ ਉਹਦੇ ਵਿੱਚੋਂ ਵੀ ਵੀਹ ਪਰਸੈਂਟ ਘਟਿਆ ਕਰੂਗਾ, ਉਹ ਜੀ ਸਾਲ ਬਾਅਦ ਇਕੱਠਾ ਦਿਆਂਗੇ, ਪਤਾ ਨਹੀਂ ਕਿਸੇ ਨੂੰ ਮਿਲਿਆ ਜਾਂ ਨਹੀਂ ਮਿਲਿਆ, ਕੀ ਹੋਇਆ। ਆਖਰ ਇਹ ਸੂਚਨਾ ਬਾਹਰ ਆਈ ਤੇ ਮਿਆਂਮਾਰ ਦੀ ਫੌਜ ਨੇ ਬੱਚੇ ਛਡਾਏ ਨੇ ਜੀ। ਉਹਨਾਂ ਨੇ ਉਸ ਜੰਗਲ 'ਚ ਜਾ ਕੇ ਛਾਪੇਮਾਰੀ, ਉਹਨਾਂ ਨੇ ਉਹ ਛਡਾਏ ਤੇ ਉਹ ਦਸਤਾਵੇਜ਼ਾਂ ਦੇ ਹਿਸਾਬ ਨਾਲ ਜਿਹੜੇ ਜਿਹੜੇ ਮੁਲਕਾਂ ਦੇ ਸੀਗੇ ਉਹਨਾਂ 'ਚ ਜਦੋਂ ਪੰਜ ਸੌ ਦੇ ਕਰੀਬ ਭਾਰਤੀ ਸੀਗੇ ਉਹ ਵਾਪਸ ਭੇਜੇ।
ਅੱਛਾ ਜੀ।
ਉਹ ਦਿੱਲੀ ਏਅਰਪੋਰਟ ਤੇ ਉਤਰੇ, ਉਹਨਾਂ 'ਚੋਂ ਜੈਪੁਰ ਵਾਲੇ, ਰਾਜਸਥਾਨ ਵਾਲੇ ਜੈਪੁਰ ਏਅਰਪੋਰਟ ਤੇ ਨੂੰ ਭੇਜੇ, ਪੰਜਾਬ ਵਾਲੇ ਪੰਜਾਬ ਨੂੰ ਭੇਜੇ।
ਹੂੰ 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 ਹੂੰ
ਬਿਆਲੀ ਤੋਂ ਪੰਜਾਹ ਦੇ ਕਰੀਬ ਸ਼ਾਇਦ ਪੰਜਾਬੀ ਨੇ, ਅਜੇ ਸਹੀ ਜਾਣਕਾਰੀ ਨਹੀਂ ਆਈ ਨਾਮ ਵਗੈਰਾ ਦੀ, ਤੇ ਚੌਵੀ ਤੋਂ ਵੱਧ ਰਾਜਸਥਾਨੀ ਨੇ ਤੇ ਜ਼ਿਆਦਾਤਰ ਸਧਾਰਨ ਆਮ ਪਰਿਵਾਰਾਂ ਦੇ ਬੱਚੇ ਨੇ।
ਜੀ।
ਤੇ ਇਹ ਗੁਜਰਾਤ ਦਾ ਹਿਤੇਸ਼ ਨਾਂ ਦਾ ਬੰਦਾ ਹੈ ਜਿਹਨੇ ਇਹਨਾਂ ਨਾਲ ਇਹ ਠੱਗੀ ਮਾਰੀ ਹੈ ਜੀ।